ਤੁਹਾਡੇ ਵਾਸਤੇ ਲੈ ਕੇ ਆਏ ਜੀ ਸੇਲ ਦੇ ਉੱਤੇ ਜੀ ਰੇਟ ਘਟਾ ਕੇ ਬਿਲਕੁਲ ਕਾਟਨ ਦਾ ਸੂਟ ਭੈਣਾਂ ਵਾਸਤੇ ਜੀ। ਬਹੁਤ ਵਧੀਆ ਕਾਟਨ ਦਾ ਸੂਟ ਆ ਗਿਆ ਜੀ, ਨਵੇਂ ਡਿਜ਼ਾਈਨਾਂ ਦੇ ਵਿੱਚ ਆ ਗਏ। ਰੇਟ ਘਟਾ ਕੇ ਸਿਰਫ 300 ਰੁਪਏ ਸੂਟ ਕਰਤਾ ਜੀ। ਇਹ ਆਲ ਓਵਰ ਵੀ ਹੈ, ਮੈਚਿੰਗ ਵੀ ਹੈ। 300 ਰੁਪਏ ਦੇ ਵਿੱਚ ਸੂਟ ਜੀ ਇਹ। Bhraava Di Hatti ਵਾਲੇ ਲੈ ਕੇ ਆਏ ਨੇ ਸੇਲ ਮੇਲੇ ਦੇ ਉੱਤੇ ਜੀ ਭਾਰੀ ਕਾਟਨ ਦੇ ਸੂਟ ਸਿਰਫ 300 ਦੇ ਵਿੱਚ। ਐਕਸਪੋਰਟ ਕਾਟਨ 300 ਰੁਪਏ ਦੇ ਵਿੱਚ।
ਮੈਚਿੰਗ ਵੀ ਮਿਲ ਜਾਣਗੇ, ਆਲ ਓਵਰ ਵੀ ਮਿਲ ਜਾਣਗੇ ਇਹਦੇ ਵਿੱਚ। ਰੰਗ ਲਾਈਟ ਲੈ ਲਓ, ਡਾਰਕ ਲੈ ਲਓ, ਸਾਰੇ ਰੰਗਾਂ 'ਚ ਮਾਲ ਆ ਚੁੱਕਿਆ ਜੀ।
ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਇਹ ਸੇਲ ਸਪੈਸ਼ਲ 31 ਮਈ ਤੱਕ ਲਾ ਦਿੱਤੀ ਹੈ ਜੀ। ਗਰਮੀ ਦੇ ਸੀਜ਼ਨ ਦੇ ਵਿੱਚ 31 ਮਈ ਤੱਕ ਇਹੀ ਰੇਟਾਂ ਦੇ ਵਿੱਚ ਮਾਲ ਮਿਲਣਗੇ ਜੀ।
ਕੈਮਰਿਕ ਕਾਟਨ ਆ ਗਈ ਜੀ, ਰੇਟ ਸਿਰਫ 400 ਰੁਪਏ ਦੇ ਵਿੱਚ ਜੀ।
ਪਿਓਰ ਕੈਮਰਿਕ ਕਾਟਨ ਦਾ ਸੂਟ 400 ਰੁਪਏ ਦੇ ਵਿੱਚ ਕਰਤਾ ਜੀ। ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਤੇ ਰੰਗਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ। 400 ਦੇ ਵਿੱਚ ਕੈਮਰਿਕ ਕਾਟਨ ਦਾ ਸੂਟ ਜੀ, ਸਪੈਸ਼ਲ ਸੇਲ ਮੇਲੇ ਦੇ ਉੱਤੇ 400 ਦੇ ਵਿੱਚ। ਪਿਓਰ ਕੈਮਰਿਕ ਕਾਟਨ ਆ ਜੀ ਸਾਰੀ ਇਹ। ਰੰਗ ਤੇ ਡਿਜ਼ਾਈਨ ਬਹੁਤ ਆਏ ਹੋਏ ਇਹਦੇ ਵਿੱਚ ਜੀ। ਬਹੁਤ ਰੰਗਾਂ ਦੇ ਵਿੱਚ ਮਾਲ ਆ ਚੁੱਕਿਆ ਹੈ ਜੀ। ਪਿਓਰ ਕੈਮਰਿਕ ਕਾਟਨ ਦਾ ਸੂਟ ਸਿਰਫ 400 ਰੁਪਏ ਦਾ। ਹੋਰ ਵੀ ਰੰਗ ਡਿਜ਼ਾਈਨ ਬਹੁਤ ਆਏ ਜੀ। ਜਦੋਂ ਮਰਜ਼ੀ ਆਓ, ਆਨਲਾਈਨ ਮੰਗਾਉਣਾ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ।
ਕਾਟਨ ਦਾ ਸੂਟ, ਕਾਟਨ ਦੇ ਦੁਪੱਟੇ ਦੇ ਨਾਲ, ਬਿਲਕੁਲ 100% ਕਾਟਨ ਹੈ ਜੀ, ਬਿਲਕੁਲ ਮੈਚਿੰਗ ਸੂਟ ਹੈ ਜੀ, ਨਾਲ ਕਾਟਨ ਦੇ ਦੁਪੱਟਾ ਇਹਦੇ ਨਾਲ। ਡਿਜ਼ਾਈਨਰ ਸੂਟ ਹੈ ਜੀ ਇਹ, ਰੇਟ ਸਿਰਫ 400 ਰੁਪਏ ਦੇ ਵਿੱਚ ਜੀ।
400 ਰੁਪਏ ਕਰਤਾ ਜੀ ਕਾਟਨ ਦਾ ਸੂਟ ਵਿਦ ਦੁਪੱਟੇ ਦੇ ਨਾਲ। ਜਿਹੜਾ ਆਮ 650, 700-700 ਰੁਪਏ ਦਾ ਸੂਟ ਵਿਕ ਰਿਹਾ ਹੈਗਾ, ਸਾਡਾ ਰੇਟ ਸਿਰਫ 400 ਰੁਪਿਆ ਜੀ। 400 ਰੁਪਏ ਦੇ ਵਿੱਚ ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਆ ਚੁੱਕਿਆ ਜੀ, ਸਿਰਫ 400 ਦੇ ਵਿੱਚ ਜੀ। ਜਿੰਨੇ ਮਰਜ਼ੀ ਮੰਗਾ ਸਕਦੇ ਹੋ ਸੂਟ ਜੀ, ਆਨਲਾਈਨ ਵੀ ਮੰਗਾ ਸਕਦੇ ਹੋਗੇ। ਛੇਤੀ ਆਓ ਸਾਵਾਂ ਡਿਜ਼ਾਈਨ ਲੈਣ ਵਾਸਤੇ। ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ ਗਰਮੀ ਵਾਲੇ ਸੂਟ।
ਟੈਬੀ ਕਾਟਨ ਤੇ ਜੀ।
ਏਕੇ ਟੈਕਸ ਮਿਲਦਾ ਟੈਬੀ ਕਾਟਨ ਦਾ ਸੂਟ।
ਮੈਚਿੰਗ ਲੈ ਲਓ, ਆਲ ਓਵਰ ਲੈ ਲਓ, ਰੇਟ ਸਿਰਫ 700 ਰੁਪਏ 'ਚ ਕਰਤਾ ਜੀ ਵੀ।
700 ਦੇ ਵਿੱਚ ਟੈਬੀ ਕਾਟਨ ਦੇ ਜੀ ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨ ਚ ਮਾਲ ਆ ਚੁੱਕਿਆ ਜੀ ਇਹਦੇ ਵਿੱਚ। ਟੈਬੀ ਕਾਟਨ ਦਾ ਸੂਟ ਸਿਰਫ 700 ਰੁਪਏ ਦਾ ਕਰਤਾ ਜੀ ਇਹ। ਡਿਜ਼ਾਈਨਿੰਗ ਬਹੁਤ ਆਈ ਹੋਈ ਇਹਦੇ ਵਿੱਚ, ਡਿਜ਼ਾਈਨਿੰਗ ਬਹੁਤ ਆਈ ਹੋਈ ਇਹਦੇ ਵਿੱਚ ਜੀ।
700 ਦੇ ਵਿੱਚ ਜੀ, ਚਾਹੇ ਮੈਚਿੰਗ ਲਓ, ਚਾਹੇ ਆਲ ਓਵਰ ਲਓ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। 31 ਮਈ ਤੱਕ ਸਪੈਸ਼ਲ ਸੇਲ ਚੱਲ ਰਹੀ ਹੈ ਜੀ ਗਰਮੀ ਵਾਲੇ ਸੂਟਾਂ ਦੀ।
ਭਾਰੀ ਆਫਰ ਹੈ ਜੀ 31 ਮਈ ਤੱਕ।
31 ਮਈ ਤੱਕ ਭਾਰੀ ਆਫਰ ਚੱਲ ਰਹੀ ਹੈ ਜੀ। ਜਿਵੇਂ ਵੀ ਰੇਟ ਕੋਈ ਵੀ ਹੈਗਾ ਗਾਹਾਂ ਵੱਧ ਘੱਟ ਹੋਊਗਾ ਜੀ, 31 ਤੱਕ ਸਪੈਸ਼ਲ ਇਹੀ ਰੇਟ ਮਿਲਣਗੇ ਤੁਹਾਨੂੰ। ਮਿੱਲਾਂ ਦੇ ਰੇਟ ਗਰਮੀ ਦੇ ਸੀਜ਼ਨ ਨਾਲ ਬਹੁਤ ਵੱਧ ਗਏ ਨੇ, ਪਰ ਆਪਣਾ ਰੇਟ ਉਹੀ ਹੈ ਜੀ 700 ਰੁਪਏ ਦੇ ਵਿੱਚ ਟੈਬੀ ਕਾਟਨ ਦਾ ਸੂਟ। ਟੈਬੀ ਕਾਟਨ ਦਾ ਸੂਟ ਸਿਰਫ 700 ਰੁਪਏ ਦੇ ਵਿੱਚ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਤੇ ਸੇਲ ਮੇਲਾ। Bhraava Di Hatti, bus stand road, Maur Mandi.